ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਬਹੁਤ ਸਾਰੇ ਕੰਮ ਆ, ਤੁਹਾਨੂੰ ਮੈਂ ਦੱਸ ਨਹੀਂ ਸਕਦਾ ਕਿ ਅੱਜ ਕਿੰਨਾ ਬਿਜੀ ਸ਼ਡਿਊਲ ਆ। ਸਾਰਾ ਸ਼ਡਿਊਲ ਘੁੰਮਣ ਫਿਰਨ ਵਾਲਾ ਹੀ ਆ ਤੇ ਲਗਾਤਾਰ ਅੱਜ ਫੀਲਡ 'ਚ ਰਵਾਂਗੇ ਤੇ ਕੰਮ ਕਰਾਂਗੇ ਸਾਰੇ। ਇਹ ਸਾਡਾ ਵੀਰ ਆ ਤੇ ਬਿਲਕੁਲ ਵੀ ਦੁਕਾਨ ਦੀ ਸਫਾਈ ਨਹੀਂ ਸੀ ਕਰਦਾ ਹੁੰਦਾ, ਉੱਦਾਂ ਹੀ ਬਹਿ ਜਾਂਦਾ ਹੁੰਦਾ ਸੀ। ਆ ਚੁੱਕੀ ਵੀਰ ਜੀ, ਚੁੱਕਿਓ। ਚੰਗਾ ਵੀਰ। ਓਏ ਆਪਾਂ ਦੁਕਾਨ ਤੇ ਆਏ ਆ, ਜਣਿਆਂ ਦੀ ਫੋਟੋਆਂ ਬਣਾ ਕੇ ਦੇਣੀਆਂ ਆ। ਫੋਟੋ ਚ ਕੰਪਲੀਟ ਸੀ, ਇੱਕ ਫੋਟੋ ਦੇ ਕੇ ਆਉਣੀ ਆ ਕਿ ਸੋਲਾਂ ਵੀਹ ਦਾ ਸਾਈਜ਼ ਬਣਿਆ ਹੋਇਆ ਆ, ਉਹ ਫੋਟੋ ਦੇ ਕੇ ਆਉਣੀ ਆ। ਇਹਦੇ ਕੋ ਆਪਾਂ ਹੁਣ ਨਾ ਗਰ- ਸਾਰੀਆਂ ਗਰਮੀਆਂ 'ਚ ਇਹਦੇ ਕੋ ਕੋਚਿੰਗ ਲੈਣੀ ਆ ਤੇ ਆਪਾਂ ਆਪਣਾ weight ਘਟਾਉਣਾ ਆ। ਇਹ ਹਾਂਜੀ ਬਾਬਿਓ। ਅੱਛਾ, ਇੱਕ ਫੋਟੋ ਫੋਟੋ ਕਸਟਮਰ ਵਾਲ ਦੇ ਆਏ ਆ ਜੀ, ਇੱਕ ਸੋਲਾਂ ਵੀਹ ਦੀ ਫੋਟੋ ਸੀ, ਉਹਨਾਂ ਬਾਹਰ ਜਾਣਾ ਸੀ, ਯੂ ਐਸ ਏ the party ਸੀ ਸਾਰੀ। ਤੇ ਹੁਣ ਆਪਾਂ ਵਾਪਸ ਆ ਰਹੇ ਹਾਂ। ਹੁਣ ਆਪਾਂ ਜਾਵਾਂਗੇ, ਗੱਡੀ ਸਰਵਿਸ ਕਰਨ ਦਿੱਤੀ ਆਪਣੀ, ਹੁਣ ਆਪਾਂ ਗੱਡੀ ਲਵਾਂਗੇ ਆਪਣੀ। ਟਾਟਾ ਪਾਵਰ ਦਾ ਇੱਕ ਏ ਜ਼ੈਡ ਚਾਰਜ ਲੱਗ ਚੁੱਕਾ ਆ ਤੇ ਆ ਗੱਡੀਆਂ ਨਹੀਂ ਸਮਝਾ ਕਿੱਥੇ ਲੱਗੀ ਹੋਈ ਆ। ਯਾਰ ਕਿੱਥੇ ਕਰਦਾ ਲੱਗੀ ਤਾਂ ਲੱਗੀ।
ਹਾਂਜੀ ਹਾਂਜੀ।
ਕਰੇਟਾ ਦੇ ਵਿੱਚ ਇੱਕ ਇਲੈਕਟ੍ਰੋਨਿਕ ਗੱਡੀ ਵੀ ਆ ਚੁੱਕੀ ਹੈ, ਜਿਹੜੀ ਕਿ ਤੇਈ ਲੱਖ ਰੁਪਏ ਦੀ ਹੈਗੀ ਆ ਤੇ ਸਾਢੇ ਚਾਰ ਸੌ ਕਿਲੋਮੀਟਰ ਚੱਲਦੀ ਆ। ਉਹ ਅੰਦਰ ਲੱਗੀ ਹੋਈ ਬੜੀ ਵਧੀਆ।
ਡਰਾਈਵਰ ਆਏ ਨਹੀਂ ਯਾਰ ਕੋਈ ਵੀ ਅੱਜ।
ਸਿੱਧੀ ਨਾ ਕਰਨੀ ਤੁਹਾਨੂੰ ਮੈਂ।
ਕੀ ਹੈ ਕੀ ਆ
ਦੱਸੂਗਾ ਕੋਈ ਬਲੌਗ 'ਚ ਗੱਲ ਦੱਸਾਂ।
ਯਾਰ, ਮੈਂ ਕੀ ਕਰਾਂ ਯਾਰ, ਤੇਰੇ ਸਾਹਮਣੇ ਵੇ। ਪਹਿਲੇ ਆਪਾਂ ਫੋਟੋ ਲਈ, ਫਿਰ ਫੋਟੋ ਆਪਾਂ ਦੇ ਕੇ ਆਏ ਆ, ਫਿਰ ਆਪਾਂ ਗੱਡੀ ਲੈਣ ਗਏ ਆ, ਗੱਡੀ ਵਾਲੇ ਕਹਿੰਦੇ ਅੱਧਾ ਘੰਟਾ ਲੱਗਣਾ। ਹੁਣ ਆਪਾਂ ਤੈਨੂੰ ਪਤਾ ਇੱਧਰ ਭਾਈ ਨੂੰ ਡਾਟਾ ਦੇਣਾ ਸੀ, ਡਾਟਾ ਦੇਣ ਆ ਗਏ ਆ। ਮੈਂ ਮੰਨਦਾ ਭਰਾ ਕੰਮ ਬੜੇ ਆ, ਡੇਢ ਵੱਜ ਗਿਆ। ਤੁਸੀਂ ਵੇਖ ਸਕਦੇ ਜੀ ਕਿ ਆ ਸਾਰੇ ਕਵਰ ਹੈਗੇ ਆ ਜਿਹੜੇ ਐਲਬਮ ਦੇ ਉੱਤੇ ਲੱਗਦੇ ਆ ਕਵਰ। ਇੱਕ ਬਾਕਸ ਆ ਜਿਹਦੇ ਵਿੱਚ ਦੋ ਐਲਬਮਾਂ ਪੈ ਜਾਂਦੀਆਂ ਤੇ ਇਹਨੂੰ ਆਪਾਂ ਬੜਾ ਸ਼ੋਰੂਮ ਦੇ ਤੌਰ ਤੇ ਵੀ ਘਰ ਟੇਬਲ ਵਾਈਜ਼ ਵੀ ਰੱਖ ਸਕਦੇ ਆ। ਤੇ ਇੱਕ ਐਲਬਮ ਇੱਦਾਂ ਪੈਂਦੀ ਆ, ਇੱਕ ਆ ਥੋੜ੍ਹਾ ਜਿਹਾ ਹਜੇ ਮਤਲਬ ਕਿ ਕੱਚਾ ਮਟੀਰੀਅਲ ਹੈ, ਤਿਆਰ ਨਹੀਂ ਹੋਇਆ ਹਜੇ। ਤੇ ਇੱਕ ਇੱਦਾਂ ਐਲਬਮ ਪੈ ਜਾਂਦੀ ਆ, ਦੋ ਐਲਬਮਾਂ ਆਪਾਂ ਆਪਣੇ ਘਰ ਦੇ ਵਿੱਚ ਇੱਦਾਂ ਰੱਖ ਸਕਦੇ ਹਾਂ। ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਇਹ ਬਾਕਸ ਬੰਦ ਹੋ ਜਾਂਦਾ ਆ। ਠੀਕ ਹੈ ਜੀ। ਤੇ ਮਤਲਬ ਕੁਝ ਕੀ ਲੋਕ ਇਹ ਲਵਾਉਂਦੇ ਆ ਵੈਸੇ, ਤੇ ਨੀਅਰ ਅਬਾਊਟ ਦਸ ਹਜ਼ਾਰ ਦਾ ਆਪਾਂ ਨੂੰ ਪੈ ਜਾਂਦਾ ਆ ਕਸਟਮਰ ਨੂੰ। ਠੀਕ ਹੈ ਜੀ। ਜੇ ਗਏ ਅਸੀਂ ਆਪਣੀ ਗੱਡੀ ਕੋਲ, ਗੱਡੀ ਬਿਲਕੁਲ ਓਕੇ ਹੋ ਚੁੱਕੀ ਆ ਤੇ ਗੱਡੀ ਵੈਸੇ ਨਵੀਂ ਕਰ ਦਿੰਦੇ ਆ ਏਜੰਸੀ ਵਾਲੇ ਫਿਰ। ਲਓ ਬਾਬਾ ਜੀ, ਗੱਡੀ ਸਾਡੀ ਸਰਵਿਸ ਹੋ ਚੁੱਕੀ ਆ ਤੇ ਹੁਣ ਅਸੀਂ ਲੈ ਕੇ ਜਾ ਰਹੇ ਹਾਂ ਬਾਹਰ। ਉਹ ਮੈਡਮ ਕਹਾ ਗੱਡੀਆਂ ਤੇ ਪਰੇ ਕਰਵਾਓ। ਹੈਪੀ ਕਹੀ ਮਾੜਾ ਯਾਰ। ਪੰਜਾਂ ਮਹੀਨਿਆਂ ਦੇ ਵਿੱਚ ਅਸੀਂ ਵੀਹ ਹਜ਼ਾਰ ਗੱਡੀ ਕਿਲੋਮੀਟਰ ਗੱਡੀ ਚਲਾ ਦਿੱਤੀ ਆ, ਕਿਉਂਕਿ ਚੱਲਦੀ ਬਹੁਤ ਆ। ਦੂਰ ਦੂਰ ਦੇ ਫੰਕਸ਼ਨ ਆਏ ਐਤਕਾਂ ਬਹੁਤ। ਸਰਵਿਸ ਹੋਈ ਸੀ ਉਹ ਕਿੰਨੇ ਚ ਫ੍ਰੀ ਹੋਈ ਸੀ। ਦੂਜੀ ਸਰਵਿਸ ਤੇ ਇਹਨਾਂ ਨੇ ਲਿਆ ਸਾਡੇ ਕੋ ਅਠਾਰਾਂ ਸੌ ਰੁਪਈਆ ਹਨਾ। ਤੀਜੀ ਸਰਵਿਸ ਤੇ ਹੁਣ ਇਹਨਾਂ ਨੇ ਸਾਡੇ ਕੋਲ ਲਿਆ ਆ ਤਰਤਾਲੀ ਸੌ ਬਵੰਜਾ ਰੁਪਈਏ। ਤੇ ਹੁਣ ਕਹਿੰਦੇ ਕਿ ਸਰਵਿਸਾਂ ਜਿਹੜੀਆਂ ਫ੍ਰੀ ਹੈਗੀਆਂ ਸੀ ਹੁਣ ਹੋ ਚੁੱਕੀਆਂ ਆ। ਵੇਖੋ ਹੁਣ ਅਗਲੀ ਵਾਰ ਵੇਖੋ ਕਿੰਨੇ ਪੈਸੇ ਲਾਉਂਦੇ ਆ। ਉਹ ਯਾਰ ਇੱਕ ਚੀਜ਼ ਉਹਨੂੰ ਪੁੱਛਣੀ ਸੀ ਸਮਰੱਥ ਨੂੰ, ਫੋਨ ਨੰਬਰ ਹੈਗਾ ਨਾ ਉਹਦਾ? ਉਹ ਕਹਿੰਦਾ ਬਾਈ ਨੈਕਸਟ ਸਰਵਿਸ ਕਿੰਨੇ ਕਿਲੋਮੀਟਰ ਤੇ ਕਰਾਈਏ?
ਉਹ ਕੋਈ ਨਹੀਂ, ਪੁੱਛ ਲੈਣਾ ਮੈਂ।
ਚੱਲ ਆ ਜਾ। ਹੈਪੀ ਜਾਊਗਾ ਹੁਣ ਮੋਟਰਸਾਈਕਲ ਲੈ ਕੇ ਤੇ ਮੈਂ ਜਾਊਂਗਾ ਗੱਡੀ ਲੈ ਕੇ। ਤੂੰ ਗੱਡੀ ਲੈ ਜਾਣੀ ਤੇ ਤੂੰ ਲੈ ਜਾ ਗੱਡੀ ਭਰਾ, ਮੈਂ ਮੋਟਰਸਾਈਕਲ ਤੇ ਵੇਨਾ।
ਭੈਣ ਜੀ, ਹੱਥ ਜੋੜੇ, ਹੱਥ ਜੋੜੇ ਮੈਂ।
ਕੀ ਆਈ ਕਿਸੇ ਟਾਈਮ ਤੇ ਅਸੀਂ ਇੱਥੋਂ ਗੱਡੀ ਨਵੀਂ ਲਈ ਸੀ ਤੇ ਉਹ ਜਿਹੜੀ ਫੀਲਿੰਗ ਆ ਨਾ, ਉਹ ਇੱਕ ਵੱਖਰੀ ਫੀਲਿੰਗ ਹੁੰਦੀ ਵੈਸੇ।
ਕੁਝ ਨਹੀਂ। ਆ ਗਿਆ ਮੈਂ ਵੀ ਮਹੱਲੇ।
ਕੀ ਆਈ?
ਨਾਕਿਆਂ ਨੁਕਿਆਂ ਦਾ ਤੁਹਾਡਾ ਧਿਆਨ, ਮੈਂ ਨਹੀਂ ਵੇਖਣਾ, ਜੇ ਕੋਈ ਅੱਗੇ ਆ ਚੁੱਕ ਦੇਣਾ ਮੈਂ।
ਪੁਲਿਸ ਵਾਲਾ ਚੱਕ ਦੇਣਾ ਸੀ।
ਚੱਕ ਦਾਂਗਾ, ਧਿਆਨ ਨਾਲ ਚੱਕ ਚੱਕ।
ਨਾ ਪੁੱਤ, ਧਿਆਨ ਨਾਲ, ਹੌਲੀ। ਸਾਲਾ ਇੱਕ ਤੇਜ਼ ਬੜਾ ਚਲਾਉਂਦਾ ਈ ਯਾਰ। ਮੋਟਰਸਾਈਕਲ ਦੀ ਲਾ ਦਿੰਦੇ ਆ ਡੰਡ। ਤੇ ਵੇਖੋ ਹੁਣ ਇਹ ਸੱਪ ਬਣਾਉਂਦੇ ਆ ਪੂਰਾ ਮੋਟਰਸਾਈਕਲ ਦਾ ਪੂਰਾ ਸੱਪ ਬਣਾ ਕੇ ਰੱਖਦੇ ਆ ਇਹ, ਤੇ ਇਹਨੂੰ ਠੀਕ ਕਰਾਉਂਦੇ ਰਹੀਦਾ ਹੁਣ। ਡਰਦਾ ਆ, ਚੱਲ ਲੰਘਾ ਲੰਘਾ, ਉਹ ਤਰਾ ਅੱਗੇ ਚੱਲ। ਦੱਸ। ਉਹ ਜੀ ਤੁਸੀਂ ਵੇਖ ਸਕਦੇ ਜੇ ਇਹਦੀ ਚਲਾਉਣੀ, ਵੇਖੋ ਵੇਖੋ ਵੇਖੋ, ਲਓ ਲਓ ਲਓ। ਇਹ ਸਬੂਤ ਆ ਜੀ ਵੀ ਇਹ ਮੋਟਰਸਾਈਕਲ ਨੂੰ ਕਿੰਨਾ ਕੁ ਵਧੀਆ ਚਲਾਉਂਦੇ ਜੇ, ਕਿਉਂਕਿ ਇਹਨਾਂ ਦੇ ਹਜੇ ਆਪਣੇ ਪੈਸੇ ਨਹੀਂ ਨਾ ਲੱਗਦੇ, ਤਦ ਕਰਕੇ ਸੱਪ ਬਣਾਉਂਦਾ ਇਹ। ਤੇ ਫਿਰ ਮੰਨਦੇ ਕੋਈ ਨਹੀਂ ਆ। ਜੇ ਅਰਜੁਨ ਨੂੰ, ਇੱਕ ਮੇਰਾ ਬੇਟਾ ਆ ਅਰਜੁਨ, ਇੱਕ ਇਹ ਆ, ਇੱਕ ਦੂਜੇ ਦਾ ਨਾਂ ਲਾਉਂਦੇ ਆ ਕਿ ਮੋਟਰਸਾਈਕਲ ਤੇ ਭਾਜੀ ਮੇਰੇ ਕੋਲ ਤਾਂ ਸਹੀ ਸੀ, ਉਹਦੇ ਕੋਲ ਟੁੱਟਾ ਨਾ ਆਵੇ ਆਵੇ ਲਓ ਲਓ ਲਓ, ਵੇਖ ਲਓ, ਆਵੇ ਆਵੇ, ਆ ਲਓ ਆ ਲਓ ਲਓ ਲਓ।
ਕੋਈ ਨਹੀਂ, ਪਾ ਦਿਓ, ਪਾ ਦਿਓ।
ਸੱਪ ਬਣਾਉਂਦੇ ਪਾਉਂਦੇ ਵੀ
ਕੋਈ ਨਹੀਂ, ਪਾ ਦਿਓ, ਸਾਨੂੰ ਨਹੀਂ ਟੈਨਸ਼ਨ।
ਸੱਪ ਨਾ ਬਣਾ ਪਰ।
ਦੱਸੋ ਭਾਜੀ। ਲਓ ਜੀ, ਹੁਣ ਅਸੀਂ ਜਾ ਰਹੇ ਹਾਂ ਜੀ, ਇੱਕ ਸਾਡਾ ਵੀਰ ਆ ਮਨਜੀਤ ਸਿੰਘ, ਪੁਲਿਸ 'ਚ ਨੇ ਭਾਜੀ, ਤੇ ਉਹਨਾਂ ਦੇ ਘਰੇ ਬੇਟਾ ਤੇ ਬੇਟੀ ਇਕੱਠੇ ਹੋਏ ਆ ਤੇ ਉਹਨਾਂ ਨੂੰ ਦੇਖਣ ਜਾ ਰਹੇ ਹਾਂ ਅੱਜ ਅਸੀਂ, ਤੇ ਫਤਿਹਗੜ੍ਹ ਚੂੜੀਆਂ ਜਾ ਰਹੇ ਹਾਂ।
ਸਤਿ ਸ਼੍ਰੀ ਅਕਾਲ ਜੀ। ਸਾਡਾ ਇੱਕ ਛੋਟਾ ਵੀਰ ਆ ਮਨਜੀਤ ਸਿੰਘ, ਉਹਦੇ ਘਰ ਕੱਲ ਬੇਟਾ ਔਰ ਬੇਟੀ ਹੋਏ ਨੇ। ਉਹਨਾਂ ਨੂੰ ਦੇਖਣ ਵਾਸਤੇ ਬੱਚਿਆਂ ਨੂੰ ਫਤਿਹਗੜ੍ਹ ਹਸਪੀਟਲ ਦੇ ਵਿੱਚ ਜਾ ਰਹੇ ਹਾਂ। ਸਾਡੇ ਨਾਲ ਮੇਰੀ ਬੇਟੀ ਜਸਪ੍ਰੀਤ ਕੌਰ ਔਰ ਮੇਰੀ ਮਿਸਜ ਸਿਮਰਨਜੀਤ ਕੌਰ ਵੀ ਨਾਲ ਆ ਜੀ। ਬਹੁਤ ਹੀ ਵਧੀਆ ਵਿਊ ਆ ਜੀ ਇੱਧਰ।
ਲਓ ਜੀ, ਭਾਜੀ ਹੁਣਾਂ ਦੇ ਨਾ ਦੋ ਬੇਟੀਆਂ ਸੀ ਪਹਿਲੇ, ਤੇ ਆ ਭਾਜੀ ਹੁਣੀ ਨਾਲ ਜਾ ਕੇ ਬਾਬਾ ਵਡਭਾਗ ਸਿੰਘ ਜੀ ਦੇ ਅਰਦਾਸ ਕਰਾ ਕੇ ਆਏ ਸੀ, ਬੇਨਤੀ ਕਰਾ ਕੇ ਆਏ ਸੀ ਕਿ ਪੁੱਤਰ ਦੀ ਦਾਤ ਬਖਸ਼ੋ ਇਹਨਾਂ ਨੂੰ। ਤੇ ਵੇਖਿਆ ਜਾਵੇ ਤੇ ਉਹ ਅਰਦਾਸ ਪ੍ਰਵਾਨ ਹੋਈ ਆ ਅੱਜ। ਖੁਸ਼ੀ ਇਸ ਗੱਲ ਦੀ ਆ ਕਿ ਅਰਦ- ਅਰਦਾਸ ਜਿਹੜੀ ਉਹ ਪ੍ਰਵਾਨ ਹੋ ਗਈ ਤੇ ਉਹਨਾਂ ਨੂੰ ਪੁੱਤਰ ਦੀ ਦਾਤ ਬਖਸ਼ੀ ਆ।
ਵਧੀਆ।
ਲਓ ਜੀ ਭਾਜੀ, ਬਹੁਤ ਬਹੁਤ ਵਧਾਈਆਂ ਜੀ।
ਤੁਹਾਨੂੰ ਭਾਈ ਬਹੁਤ ਬਹੁਤ ਜ਼ਿਆਦਾ।
ਭੈਣ ਜੀ, ਬਹੁਤ ਬਹੁਤ ਵਧਾਈ ਜੀ ਤੁਹਾਨੂੰ ਵੀ।
ਭਰਾਵਾਂ ਨੂੰ ਜ਼ਿਆਦੀਆਂ ਜੀ।
ਦੱਸਣ ਦੇ ਸੀ ਕਿ ਬੂਟਾ ਲਾ ਕੇ ਆਏ ਹਾਂ ਬਾਬਾ ਜੀ ਦੇ, ਹਨਾ?
ਹਾਂ, ਪਾਪਾ ਜੀ ਗਏ ਉਦੋਂ।
ਹਾਂ।
ਅਹ, ਦੋ ਕੁ ਸਾਲ ਪਹਿਲਾਂ ਹਨਾ।
ਅੱਛਾ ਅੱਛਾ ਅੱਛਾ, ਹਾਂਜੀ ਹਾਂਜੀ ਹਾਂਜੀ।
ਨਹੀਂ ਨਹੀਂ, ਸਾਲ ਪਿੱਛੇ ਲਾਇਆ ਵਾ ਗਰਮੀਆਂ
ਸਾਲ ਸਾਲ ਤੋਂ ਪਹਿਲਾਂ ਗਏ ਹਾਂ।
ਅੱਛਾ ਅੱਛਾ ਅੱਛਾ।
ਗਗਨ ਦੇ ਵਿਆਹ ਦਾ ਹੈਗਾ ਸੀ ਸਗਣੀ ਜਦੋਂ ਮੇਰੇ ਖਿਆਲ
ਜਦੋਂ ਧੌਲੀਧਾਰ ਸਾਹਿਬ ਮੱਥਾ ਇਸ਼ਨਾਨ ਕਰਕੇ ਬਾਹਰ ਆਏ ਤੇ ਸਾਡੇ ਪਿਤਾ ਜੀ ਨੇ ਕਿਹਾ ਵੀ ਮੈਂ ਬੂਟਾ ਲਾਉਣਾ ਵਾ ਇਹਨਾਂ ਵਾਸਤੇ, ਅਰਦਾਸ ਬੇਨਤੀ ਕਰਨੀ ਆ।
ਹਾਂਜੀ ਹਾਂਜੀ।
ਤੇ ਉਦੋਂ ਜਦੋਂ ਬੂਟਾ ਲੈਣ ਗਏ ਤਾਂ ਉਦੋਂ ਹੀ ਪ੍ਰਮਾਤਮਾ ਨੇ, ਗੁਰੂ ਮਹਾਰਾਜ ਨੇ ਕਿਰਪਾ ਕੀਤੀ ਵੀ ਬੂਟੇ ਹੀ ਦੋ ਦਿੱਤੇ।
ਦੋ ਬੂਟੇ ਲੱਗੇ।
ਔਰ ਅੱਜ ਬੂਟੇ ਵੀ ਦੋ ਹੀ ਲੱਗੇ ਆ ਜੀ।
ਸਹੀ ਗੱਲ ਜੀ।
ਸਭ ਪਹਿਲਾਂ ਧੀ ਆਈ ਆ ਤੇ ਨਾਲ ਹੀ ਪੁੱਤਰ ਵੀ ਆਇਆ ਵਾ ਜੀ। ਮਹਾਰਾਜ ਨੇ ਦਾਤ ਬਖਸ਼ੀ ਆ, ਧੀ ਦੀ ਤੇ ਪੁੱਤਰ ਦੀ ਦਾਤ ਬਖਸ਼ੀ ਆ।
ਬਹੁਤ।
ਲਓ ਜੀ, ਵੈਸੇ ਨਹੀਂ ਬੱਚਿਆਂ ਦੇ ਜਿਹੜੇ ਮੂੰਹ ਆ ਪੈਸੇ ਲੈ ਕੇ ਵੇਖਣੇ ਪੈਣੇ, ਆਪਾਂ ਵੀਡੀਓ ਨਹੀਂ ਦਿਖਾਉਣੇ। ਕਿਉਂ ਜੀ? ਨਹੀਂ ਚਲੋ ਦਿਖਾ ਦਿੰਦੇ ਆ।
ਕੋਈ ਨਹੀਂ ਜੀ, ਇਹਨਾਂ ਦਾ ਨੰਬਰ ਭੇਜ ਭੇਜ ਦਾਂਗੇ।
ਲਓ ਜੀ।
ਜਿਨ੍ਹਾਂ ਨੇ ਪਾਉਣੇ ਹੋਣਗੇ ਪਾ ਦਿਓ।
ਓਹੋ।
ਬਹੁਤ ਬਹੁਤ ਜੀ।
ਵੇਖਣ ਡਿਆ, ਉਹਨੇ ਬਣਾ ਲਈ ਉਹ।
ਵਧਾਈਆਂ ਜੀ। ਮੈਂ ਕਹਿੰਦਾ ਕਿ ਓਏ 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 ਲੋਕ ਦਿਖਾਉਣ।
ਫਤਿਹ
ਹਾਂ, ਫਤਿਹਦੀਪ ਬਹੁਤ ਸੋਹਣਾ ਨਾਂ।
ਫਤਿਹਵੀਰ।
ਫਤਿਹਦੀਪ ਸਿੰਘ।
ਖੋਲੀਏ ਨੇ।
ਨਹੀਂ, ਵਧੀਆ ਵਧੀਆ ਵਧੀਆ।
ਲਾਜੋ ਲਾਈ ਕਰਦੇ ਤੇ ਬੰਦ ਕਰ ਲੈਂਦਾ ਸੀ।
ਅੱਛਾ ਅੱਛਾ। ਲਓ ਜੀ।
ਹੁਣ ਆਪਾਂ ਲੱਡੂ ਵੰਡ ਲਈਏ ਭਾਈ।
ਹਾਂਜੀ ਹਾਂਜੀ ਭਾਜੀ, ਹਾਂਜੀ ਬਿਲਕੁਲ।
ਲਓ ਭਾਜੀ।
ਹੈਲੋ, ਹਾਂਜੀ ਹਾਂਜੀ।
ਜਨਾਬ।
ਓਕੇ ਓਕੇ, ਕੋਈ ਨਹੀਂ, ਮੈਂ ਪਾ ਦੂੰ ਪੈਸੇ।
ਅੱਛਾ।
ਲਓ ਜੀ।
ਲਓ ਜੀ, ਲਓ ਜੀ, ਲਓ ਜੀ, ਬਹੁਤ ਬਹੁਤ ਵਧਾਈਆਂ ਜੀ ਇੱਕ ਵਾਰੀ ਫੇਰ।
ਤੁਹਾਨੂੰ ਬਹੁਤ ਬਹੁਤ ਭਰਾਵਾਂ ਜੀ। ਲਓ ਜੀ। ਸਾਹਿਬ ਜੀ ਕਿੱਥੇ?
ਪਤਾ ਨਹੀਂ, ਬਾਹਰ ਚਲੇ ਗਏ।
ਚਲੋ।
ਮੈਨੂੰ ਬੜਾ
ਚਲ ਤੂੰ ਵੀ ਕਰ ਕਾਕੇ।
ਜ਼ਿਆਦਾ ਬਣ ਗਈ।
ਆ ਲੈ, ਦੇ ਦੇ ਜੀ।
ਆ ਉਹਨੂੰ ਦਿਓ, ਉਹਨੂੰ ਦਿਓ, ਹਾਂ ਉਹਦੇ ਬੰਦੇ।
ਓਕੇ ਜੀ, ਬਾਏ।
ਚੰਗਾ।
ਹਾਂਜੀ ਦੀਦੀ।
ਚੰਗਾ ਬਣ।
ਠੀਕ ਹੈ ਭੈਣ ਜੀ, ਬਹੁਤ ਬਹੁਤ ਵਧਾਈਆਂ ਜੀ ਫੇਰ ਇੱਕ ਵਾਰੀ।
ਚੰਗਾ ਭੈਣ ਜੀ।
ਨਹੀਂ, ਉਹ ਦੱਸਦਾ ਮੈਂ ਉੱਥੇ।
ਤੇ ਇਹਦਾ ਕੀ ਕੀਤਾ ਜੇ, ਰਪਟ ਪਈ ਆ?
ਜੀ ਸਾਡੇ ਮਨਪ੍ਰੀਤ ਭਾਜੀ ਆ ਗਏ ਜੀ। ਕੀ ਹਾਲ ਭਾਜੀ? ਠੀਕ ਠਾਕ ਜੀ? ਸੱਚੀ ਗੱਲ ਆ, ਮੈਂ ਦੋ ਤਿੰਨ ਦਿਨ ਤੋਂ ਨਾ ਬੜੇ ਹੀ ਯਾਦ ਕਰਦੇ।